ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰਉਪਕਾਰੀ। ਛੇਵੇਂ ਗੁਰੂ ਨਾਨਕ ਛੇਵੇਂ ਪਾਤਸ਼ਾਹ ਧੰਨ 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 ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਮੀਰੀ ਪੀਰੀ ਦੇ ਮਾਲਕ, ਉਹਨਾਂ ਵੱਲੋਂ ਸਿਰਜੇ ਹੋਏ ਸ੍ਰੀ ਅਕਾਲ ਤਖਤ ਸਾਹਿਬ ਉਸ ਦੇ ਸਕੱਤਰੇਤ ਵਿਖੇ ਅੱਜ ਪੰਜ ਸਿੰਘ ਸਾਹਿਬਾਨ ਦੀ ਇੱਕ ਜ਼ਰੂਰੀ ਇਕੱਤਰਤਾ ਹੋਈ ਆ, ਜਿਸ ਵਿੱਚ ਕੁਝ ਮਤੇ ਜਿਹੜੇ ਨੇ ਉਹ ਪੰਜ ਸਿੰਘ ਸਾਹਿਬਾਨਾਂ ਨੇ ਪਾਸ ਕੀਤੇ ਨੇ।
ਬਾਬਾ ਜੀ ਨਾ ਕਰੋ ਯਾਰ, ਪਿੱਛੇ ਕਰ ਦਿਓ ਮੇਰਾ ਲੋਗੋ। ਮਨਿੰਦਰ ਭਾਜੀ, ਮੇਰਾ ਲੋਗੋ ਨਹੀਂ ਨਜ਼ਰ ਆਉਣ ਡਿਆ। ਉਹ ਭਾਜੀ ਹੁਣ।
ਉਹ ਮੈਂ ਤੁਹਾਨੂੰ ਜਿਹੜੇ ਮਤੇ ਨੇ ਉਹ ਲੜੀਵਾਰ ਸਾਰੇ ਦੱਸ ਦਿੰਦਾ। ਪਹਿਲਾ ਜਿਹੜਾ ਮਤਾ ਨੰਬਰ ਇੱਕ ਵਾ, ਅੱਜ ਮਿਤੀ ਛੱਬੀ ਚੇਤ ਨਾਨਕ ਸ਼ਾਹੀ ਸੰਮਤ ਪੰਜ ਸੌ ਸਤਵੰਜਾ ਮੁਤਾਬਕ ਅੱਠ ਅਪ੍ਰੈਲ ਵੀਹ ਸੌ ਪੱਚੀ ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ, ਜਿਸ ਵਿੱਚ ਪੰਜ ਸਿੰਘ ਸਾਹਿਬਾਨ ਨੇ ਸਰਬਸੰਮਤੀ ਨਾਲ ਫੈਸਲਾ ਕੀਤਾ ਕਿ ਗੁਰਪੁਰ ਵਾਸੀ ਗਿਆਨੀ ਮਲਕੀਤ ਸਿੰਘ ਜੀ ਖਡੂਰ ਸਾਬਕਾ ਪੰਜ ਪਿਆਰੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਗੁਰਬਾਣੀ ਸੰਥਿਆ ਸੇਵਾਵਾਂ ਦੀ ਸ਼ਲਾਘਾ ਕਰਦਿਆਂ ਉਹਨਾਂ ਦੇ ਪਰਿਵਾਰ, ਉਹਨਾਂ ਦੀ ਸਿੰਘਣੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਨਮਾਨ ਕੀਤਾ ਜਾਵੇਗਾ। ਇਹ ਕੌਮ ਦੀ ਇੱਕ ਚੰਗੀ ਹਸਤੀ ਸੀ ਔਰ ਇਹਨਾਂ ਨੇ ਬਹੁਤ ਬੱਚਿਆਂ ਨੂੰ ਸੰਥਿਆ ਕਰਵਾਈ। ਮਤਾ ਨੰਬਰ ਦੋ, ਅੱਜ ਮਿਤੀ ਛੱਬੀ ਚੇਤ ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ ਮੁਤਾਬਕ ਅੱਠ ਅਪ੍ਰੈਲ ਵੀਹ ਸੌ ਪੱਚੀ ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ, ਜਿਸ ਵਿੱਚ ਪੰਜ ਸਿੰਘ ਸਾਹਿਬਾਨ ਵੱਲੋਂ ਸਰਬਸੰਮਤੀ ਨਾਲ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਹਰਪਾਲ ਸਿੰਘ ਜੀ ਵੱਲੋਂ ਦਸ਼ਮੇਸ਼ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਅਤੇ ਉਹਨਾਂ ਦੇ ਪਰਿਵਾਰ ਦੀ ਅਦੁੱਤੀ ਸ਼ਹਾਦਤ ਨੂੰ ਸਮਰਪਿਤ ਸਫ਼ਰ ਏ ਸ਼ਹਾਦਤ ਰਾਹੀਂ ਪ੍ਰਚਾਰ ਕਰਦਿਆਂ ਕੀਤੀਆਂ ਸੇਵਾਵਾਂ ਦੇ ਮੱਦੇਨਜ਼ਰ ਉਹਨਾਂ ਦੀ ਸ਼ਲਾਘਾ ਕੀਤੀ ਜਾਂਦੀ ਹੈ ਅਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹਨਾਂ ਦਾ ਸਨਮਾਨ ਕੀਤਾ ਜਾਵੇਗਾ। ਮਤਾ ਨੰਬਰ ਤਿੰਨ, ਅੱਜ ਮਿਤੀ ਛੱਬੀ ਚੇਤ ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ ਮੁਤਾਬਕ ਅੱਠ ਅਪ੍ਰੈਲ ਵੀਹ ਸੌ ਪੱਚੀ ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ, ਜਿਸ ਵਿੱਚ ਪੰਜ ਸਿੰਘ ਸਾਹਿਬਾਨ ਵੱਲੋਂ ਸਰਬਸੰਮਤੀ ਨਾਲ ਇਹ ਫੈਸਲਾ ਕੀਤਾ ਗਿਆ, ਹਰ ਗੁਰਸਿੱਖ ਜਿੱਥੇ ਨਿਤਨੇਮ ਕਰਦਾ ਹੈ ਉੱਥੇ ਹੀ ਪ੍ਰੇਰਣਾ ਦਿੱਤੀ ਜਾਂਦੀ ਹੈ ਕਿ ਆਪਣੇ ਘਰ ਅੰਦਰ ਸੌਣ ਤੋਂ ਅੱਧਾ ਘੰਟਾ ਪਹਿਲਾਂ ਗੁਰ ਇਤਿਹਾਸ ਅਤੇ ਸਿੱਖ ਇਤਿਹਾਸ ਨਾਲ ਸੰਬੰਧਿਤ ਸਾਖੀਆਂ ਸੁਣਾਉਣ ਦੀ ਰਵਾਇਤ ਮੁੜ ਸੁਰਜੀਤ ਕਰਨ, ਤਾਂ ਕਿ ਬੱਚਿਆਂ ਨੂੰ ਸਿੱਖ ਕਦਰਾਂ ਕੀਮਤਾਂ ਦਾ ਵੱਧ ਤੋਂ ਵੱਧ ਗਿਆਨ ਹੋ ਸਕੇ ਤੇ ਸਿੱਖੀ ਨਾਲ ਪਿਆਰ ਵੱਧ ਸਕੇ।
ਮਤਾ ਨੰਬਰ ਚਾਰ, ਅੱਜ ਮਿਤੀ ਛੱਬੀ ਚੇਤ ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ ਮੁਤਾਬਕ ਅੱਠ ਅਪ੍ਰੈਲ ਵੀਹ ਸੌ ਪੱਚੀ ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸ੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਵਿਖੇ ਹੋਈ, ਜਿਸ ਵਿੱਚ ਪੰਜ ਸਿੰਘ ਸਾਹਿਬਾਨ ਵੱਲੋਂ ਸਮੁੱਚੇ ਸਿੱਖ ਜਗਤ ਨੂੰ ਪ੍ਰੇਰਣਾ ਕੀਤੀ ਜਾਂਦੀ ਹੈ, ਹਰ ਸਿੱਖ ਅੰਤਮ ਅਰਦਾਸ ਸਮੇਂ ਸਾਦੇ ਲੰਗਰ ਤਿਆਰ ਕਰਕੇ ਗੁਰੂ ਕੇ ਲੰਗਰ ਦੀ ਮੂਲ ਭਾਵਨਾ ਤੇ ਰਵਾਇਤਾਂ ਅਨੁਸਾਰ ਪਹਿਰਾ ਦੇਵੇ। ਗੁਰੂ ਸਾਹਿਬ ਜੀ ਦਾ ਫਰਮਾਨ ਹੈ, ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਜਲ ਨਹਾਏ, ਸਤਿਗੁਰ ਪ੍ਰੀਤ ਗੁਰਸਿੱਖ ਮੁਖ ਪਾਏ। ਇਸ ਲਈ ਇਹ ਖਰਚ ਲੋੜਵੰਦ ਬੱਚਿਆਂ ਦੀ ਮਦਦ ਤੇ ਲਗਾਇਆ ਜਾਵੇ। ਮਤਾ ਨੰਬਰ ਪੰਜ ਹੈ ਜੀ, ਅੱਜ ਮਿਤੀ ਛੱਬੀ ਚੇਤ ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ ਮੁਤਾਬਕ ਅੱਠ ਅਪ੍ਰੈਲ ਵੀਹ ਸੌ ਪੱਚੀ ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ, ਜਿਸ ਵਿੱਚ ਪੰਜ ਸਿੰਘ ਸਾਹਿਬਾਨ ਵੱਲੋਂ ਫੈਸਲਾ ਕੀਤਾ ਗਿਆ ਕਿ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਇਕਬਾਲ ਸਿੰਘ ਨੂੰ ਪਹਿਲਾਂ ਮਿਤੀ ਬੱਤੀ ਹਾੜ ਨਾਨਕਸ਼ਾਹੀ ਸੰਮਤ ਪੰਜ ਸੌ ਛਪੰਜਾ ਮੁਤਾਬਕ ਪੰਦਰਾਂ ਜੁਲਾਈ ਵੀਹ ਸੌ ਚੌਵੀ ਨੂੰ ਮਤਾ ਨੰਬਰ ਚਾਰ ਰਾਹੀਂ ਸ੍ਰੀ ਅਕਾਲ ਤਖਤ ਸਾਹਿਬ ਪਾਸੋਂ ਬੀਤੇ ਵਿੱਚ ਉਹਨਾਂ ਵੱਲੋਂ ਕੀਤੀਆਂ ਗਲਤੀਆਂ ਲਈ ਤਨਖਾਹ ਲਗਾਈ ਗਈ ਸੀ, ਜਿਸ ਵਿੱਚ ਉਹਨਾਂ ਨੇ ਭੁੱਲ ਬਖਸ਼ਾਈ ਸੀ, ਪਰੰਤੂ ਉਸ ਤੋਂ ਬਾਅਦ ਵੀ ਉਹਨਾਂ ਦੇ ਖਿਲਾਫ ਸ੍ਰੀ ਅਕਾਲ ਤਖਤ ਸਾਹਿਬ ਪਾਸ ਸ਼ਿਕਾਇਤਾਂ ਆ ਰਹੀਆਂ ਹਨ ਅਤੇ ਬਹੁਤ ਗੰਭੀਰ ਇਲਜ਼ਾਮ ਲੱਗੇ ਹਨ। ਇਸ ਲਈ ਜਦੋਂ ਤੱਕ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਉਹ ਆਪਣਾ ਪੱਖ ਨਹੀਂ ਰੱਖਦੇ ਤੇ ਲੱਗੇ ਇਲਜ਼ਾਮਾਂ ਤੋਂ ਸੁਰਖਰੂ ਨਹੀਂ ਹੋ ਜਾਂਦੇ, ਉਦੋਂ ਤੱਕ ਉਹ ਪੰਥਕ ਸਰਗਰਮੀਆਂ ਅਤੇ ਸਮਾਗਮਾਂ ਵਿੱਚ ਸ਼ਮੂਲੀਅਤ ਤੋਂ ਗੁਰੇਜ਼ ਕਰਨ। ਇਹਨਾਂ ਦੀਆਂ ਪੰਥਕ ਸੇਵਾਵਾਂ ਤੇ ਰੋਕ ਲਗਾਈ ਜਾਂਦੀ ਹੈ। ਮਤਾ ਨੰਬਰ ਛੇ, ਅੱਜ ਮਿਤੀ ਛੱਬੀ ਚੇਤ ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ ਮੁਤਾਬਕ ਅੱਠ ਅਪ੍ਰੈਲ ਵੀਹ ਸੌ ਪੱਚੀ ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ, ਜਿਸ ਵਿੱਚ ਪੰਜ ਸਿੰਘ ਸਾਹਿਬਾਨ ਵੱਲੋਂ ਮਹਿਸੂਸ ਕੀਤਾ ਗਿਆ ਕਿ ਅੱਜ ਪੰਜਾਬ ਵਿੱਚ ਧਰਮ ਪ੍ਰਚਾਰ ਲਹਿਰ ਨੂੰ ਪ੍ਰਚੰਡ ਕਰਨ ਦੀ ਅਤਿ ਲੋੜ ਹੈ, ਤਾਂ ਜੋ ਹਰ ਸਿੱਖ ਗੁਰੂ ਸਾਹਿਬ ਜੀ ਦੇ ਫਲਸਫੇ ਤੋਂ ਜਾਣੂ ਹੋ ਸਕੇ। ਇਸ ਲਈ ਵਿਸ਼ਵ ਭਰ ਦੀਆਂ ਸਿੱਖ ਸੰਸਥਾਵਾਂ ਦੇ ਪੰਥ ਪ੍ਰਸਿੱਧ ਪ੍ਰਚਾਰਕ, ਰਾਗੀ, ਢਾਡੀ ਤੇ ਕਵੀਸ਼ਰ ਸਾਹਿਬਾਨ ਆਪਣੇ ਦੇਸ਼ ਵਿਦੇਸ਼ ਦੇ ਦੌਰੇ ਤੋਂ ਪੰਜਾਬ ਮੁੜਨ ਅਤੇ ਅਗਲੇ ਚਾਰ ਮਹੀਨੇ ਪੰਜਾਬ ਦੇ ਦਸ ਪਿੰਡ ਚੁਣ ਕੇ ਉਹਨਾਂ ਵਿੱਚ ਸਮਰਪਿਤ ਹੋ ਕੇ ਪ੍ਰਚਾਰ ਕਰਨ। ਭਾਈ ਗੁਰਦਾਸ ਜੀ ਦਾ ਇੱਕ ਕਥਨ ਹੈ ਜੀ, ਰੇਤ ਅੱਕ ਆਹਾਰ ਕਰ, ਰੋੜਾਂ ਕੀ ਗੁਰ ਕਰੀ ਵਿਛਾਈ, ਭਾਰੀ ਕਰੀ ਤਪੱਸਿਆ, ਵੱਡੇ ਭਾਗ ਹਰ ਸਿਉ ਬਣ ਆਈ। ਭਾਵੇਂ ਕਿ ਇਹ ਕਠਨ ਹੈ, ਪਰ ਅੱਜ ਕੱਲ ਆਪਾਂ ਮੈਂ ਇਹਦਾ ਵਿਸਥਾਰ ਦੱਸ ਦਿੰਨਾ ਵੀ ਥੋੜਾ ਜਿਹਾ ਸੁੱਖਾਂ 'ਚ ਜ਼ਿਆਦਾ ਪੈ ਗਏ ਆ। ਸਾਨੂੰ ਜ਼ਮੀਨ ਤੇ ਜਾਣਾ ਚਾਹੀਦਾ, ਜ਼ਮੀਨ ਤੇ ਜਾ ਕੇ ਹਰ ਸਿੱਖ ਮਾਈ ਭਾਈ ਤੱਕ ਗੁਰੂ ਦਾ ਉਪਦੇਸ਼ ਪਹੁੰਚਾਉਣਾ ਚਾਹੀਦਾ। ਭਾਵੇਂ ਕਿ ਇਹ ਮਾਰਗ ਕਠਨ ਹੈ, ਪਰ ਅਸੀਂ ਗੁਰੂ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਉਹਨਾਂ ਵੱਲੋਂ ਪਾਏ ਪੂਰਨਿਆਂ ਤੇ ਚੱਲਦਿਆਂ ਇਸ ਕਾਰਜ ਵਿੱਚ ਫਤਿਹ ਪਾ ਸਕਦੇ ਹਾਂ। ਜਿਵੇਂ ਕੋਈ ਐਮਰਜੈਂਸੀ ਲੱਗੀ ਹੋਵੇ ਤੇ ਫੌਜ ਸੱਦ ਲਈ ਜਾਂਦੀ ਆ, ਇਹ ਗੁਰੂ ਕੀ ਫੌਜ ਆ ਤੇ ਇਹਨਾਂ ਨੂੰ ਆਖਿਆ ਜਾਂਦਾ ਵਾ ਕਿ ਇਹ ਪੰਜਾਬ ਵਿੱਚ ਆਉਣ ਤੇ ਖੁੱਲ ਕੇ ਗੁਰਮਤਿ ਦਾ ਪ੍ਰਚਾਰ ਕਰਨ, ਦਸ ਦਸ ਪਿੰਡ ਜਿਹੜੇ ਆ ਉਹ ਸਾਂਭੇ ਜਾਣ। ਅੱਜ ਪੰਜਾਬ ਨੂੰ ਧਰਮ ਪ੍ਰਚਾਰ ਦੀ ਇੱਕ ਵੱਡੀ ਲੋੜ ਹੈਗੀ ਆ। ਇਹ ਮਤੇ ਦਾ ਥੋੜਾ ਵਿਸਥਾਰ ਆ। ਮਤਾ ਨੰਬਰ ਸੱਤ। ਅੱਜ ਮਿਤੀ ਛੱਬੀ ਚੇਤ ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ ਮੁਤਾਬਕ ਅੱਠ ਅਪ੍ਰੈਲ ਵੀਹ ਸੌ ਪੱਚੀ ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ, ਜਿਸ ਵਿੱਚ ਪੰਜ ਸਿੰਘ ਸਾਹਿਬਾਨ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਮਿਤੀ ਬੱਤੀ ਜੇਠ ਸੰਮਤ ਨਾਨਕਸ਼ਾਹੀ ਪੰਜ ਸੌ ਪੰਜਾਹ ਮੁਤਾਬਕ ਚੌਦਾਂ ਜੂਨ ਵੀਹ ਸੌ ਅਠਾਰਾਂ ਨੂੰ ਮਤਾ ਨੰਬਰ ਇੱਕ ਦੀ ਰੋਸ਼ਨੀ ਵਿੱਚ ਵਿਚਾਰ ਅੱਗੇ ਵਧਾਉਂਦਿਆਂ ਫੈਸਲਾ ਕੀਤਾ ਹੈ ਕਿ ਗੁਰਦੁਆਰਾ ਸਾਹਿਬਾਨ ਵਿੱਚ ਸੇਵਾ ਨਿਭਾਉਣ ਵਾਲੇ ਗ੍ਰੰਥੀ ਸਿੰਘ, ਕੀਰਤਨੀਏ ਸਿੰਘ ਅਤੇ ਸੇਵਾਦਾਰ ਸਿੰਘਾਂ ਦੇ ਪਰਿਵਾਰਾਂ ਦਾ ਚੰਗਾ ਪਾਲਣ ਪੋਸ਼ਣ, ਬੱਚਿਆਂ ਦੀ ਪੜ੍ਹਾਈ ਵੱਲ ਨਗਰ ਦੀਆਂ ਸੰਗਤਾਂ, ਗੁਰਦੁਆਰਾ ਕਮੇਟੀਆਂ ਨੂੰ ਚੰਗੀ ਤਰ੍ਹਾਂ ਧਿਆਨ ਦੇਣਾ ਚਾਹੀਦਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਪਹਿਲੇ ਮਤੇ ਤੋਂ ਬਾਅਦ ਭਾਵੇਂ ਕਿ ਕਈ ਗੁਰੂ ਘਰਾਂ ਦੇ ਗ੍ਰੰਥੀ ਸਿੰਘ, ਕੀਰਤਨੀਏ ਸਿੰਘ ਅਤੇ ਸੇਵਾਦਾਰਾਂ ਦਾ ਕਈ ਥਾਵਾਂ ਤੇ ਮਾਣ ਸਨਮਾਨ ਕੀਤਾ ਗਿਆ, ਉਹਨਾਂ ਨੂੰ ਕਈਆਂ ਨੂੰ ਗੱਡੀਆਂ ਵੀ ਦਿੱਤੀਆਂ ਗਈਆਂ, ਕਈ ਹੋਰ ਵੀ ਮਦਦ ਕੀਤੀ ਗਈ, ਅਮਲ ਹੋਇਆ ਪੁਰਾਣੇ ਹੁਕਮਨਾਮੇ ਤੇ, ਪਰ ਅਜੇ ਵੀ ਹੋਰ ਅਮਲ ਦੀ ਲੋੜ ਆ। ਇਸ ਕਰਕੇ ਦੁਬਾਰਾ ਤੋਂ ਇਹ ਚੇਤੇ ਕਰਵਾਇਆ ਜਾਂਦਾ ਕਿ ਇਹ ਜਿਹੜੇ ਗ੍ਰੰਥੀ ਸਿੰਘ ਨੇ ਇਹ ਵਿਸ਼ੇਸ਼ ਸਤਿਕਾਰ ਦੇ ਹੱਕਦਾਰ ਨੇ, ਇਸ ਕਰਕੇ ਇਹਨਾਂ ਦੀਆਂ ਲੋੜਾਂ ਵੱਲ ਸੰਗਤ ਤੇ ਕਮੇਟੀਆਂ ਜ਼ਰੂਰ ਧਿਆਨ ਦੇਣ। ਅੱਜ ਮਿਤੀ, ਇਹ ਮਤਾ ਨੰਬਰ ਅੱਠ ਹੈਗਾ ਜੀ ਆਪਣਾ, ਅੱਜ ਮਿਤੀ ਛੱਬੀ ਚੇਤ ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ ਮੁਤਾਬਕ ਅੱਠ ਅਪ੍ਰੈਲ ਵੀਹ ਸੌ ਪੱਚੀ ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ, ਜਿਸ ਵਿੱਚ ਪੰਜ ਸਿੰਘ ਸਾਹਿਬਾਨ ਨੇ ਫੈਸਲਾ ਕੀਤਾ ਹੈ ਕਿ ਇੱਕ ਵਿਸਾਖ ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ ਮੁਤਾਬਕ ਤੇਰਾਂ ਅਪ੍ਰੈਲ ਵੀਹ ਸੌ ਪੱਚੀ ਨੂੰ ਖਾਲਸੇ ਦੇ ਸਾਜਨਾ ਦਿਹਾੜਾ ਮਨਾਇਆ ਜਾ ਰਿਹਾ ਹੈ, ਖਾਲਸਾ ਦਾ ਸਿਰਜਣਾ ਦਿਹਾੜਾ ਆ ਰਿਹਾ। ਸਮੁੱਚੀ ਦੁਨੀਆ ਇਸ ਦਿਨ ਵਿਸ਼ੇਸ਼ ਗੁਰਮਤਿ ਸਮਾਗਮ ਅਤੇ ਵੱਡੇ ਪੱਧਰ ਤੇ ਅੰਮ੍ਰਿਤ ਸੰਚਾਰ ਦੇ ਪ੍ਰਬੰਧ ਜਿਹੜੇ ਨੇ ਉਹ ਵਿਸ਼ੇਸ਼ ਕਰੇ। ਤਖਤ ਸਾਹਿਬਾਨ ਤੇ ਵੀ ਅੰਮ੍ਰਿਤ ਸੰਚਾਰ ਕਰਵਾਏ ਜਾ ਰਹੇ ਹਨ। ਸੰਗਤ ਵੱਧ ਤੋਂ ਵੱਧ ਇਹਨਾਂ ਅੰਮ੍ਰਿਤ ਸੰਚਾਰ ਦੇ ਸਮਾਗਮਾਂ ਦਾ ਲਾਹਾ ਲੈ ਕੇ ਗੁਰੂ ਵਾਲੇ ਬਣੇ। ਵਿਸਾਖੀ ਵਾਲੇ ਦਿਨ ਖਾਲਸੇ ਦੀ ਸਾਜਨਾ ਕਰਕੇ ਦਸ਼ਮੇਸ਼ ਪਿਤਾ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸਾਂਝਾ ਪਰਿਵਾਰ ਬਣਾਇਆ ਹੈ। ਇਸ ਕਰਕੇ ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਸ਼ਾਮਲ ਹੋਈਏ ਅਤੇ ਸਮੁੱਚੀ ਦੁਨੀਆ ਵਿੱਚ ਇੱਕ ਸਾਂਝੇ ਪਰਿਵਾਰ ਵਾਂਗ ਵਿਚਰਦਿਆਂ ਸਰਬੱਤ ਦੇ ਭਲੇ ਦੇ ਕਾਰਜ ਕਰਦਿਆਂ ਗੁਰੂ ਸਾਹਿਬ ਦੇ ਸਿਧਾਂਤ ਤੇ ਪਹਿਰਾ ਦਈਏ, ਕਿਉਂਕਿ ਭਾਵੇਂ ਸਿੱਖ ਦੁਨੀਆ ਦੇ ਕਿਸੇ ਵੀ ਕੋਨੇ 'ਚ ਵਸਿਆ ਹੋਵੇ, ਪਰ ਉਹ ਜਿੱਥੇ ਮਰਜ਼ੀ ਰਹਿੰਦਾ, ਇੱਕ ਗੱਲ ਸਾਂਝੀ ਹੁੰਦੀ ਆ, ਦੁਨੀਆ ਦੇ ਕਿਸੇ ਵੀ ਕੋਨੇ 'ਚ ਰਹਿੰਦਾ ਸਿੱਖ ਸ਼੍ਰੀ ਅਨੰਦਪੁਰ ਸਾਹਿਬ ਦਾ ਵਾਸੀ ਆ। ਅਸੀਂ ਇੱਕ ਸਾਂਝਾ ਪਰਿਵਾਰ ਆ, ਇਸ ਕਰਕੇ ਸਾਨੂੰ ਸਾਂਝੇ ਪਰਿਵਾਰ ਵਾਂਗ ਵਿਚਰਨਾ ਚਾਹੀਦਾ, ਇੱਕ ਦੂਜੇ ਦੇ ਦੁੱਖ ਸੁੱਖ 'ਚ ਸ਼ਾਮਲ ਹੋਣਾ ਚਾਹੀਦਾ। ਇਹ ਅੱਜ ਅੱਠ ਮਤੇ ਜਿਹੜੇ ਨੇ ਉਹ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਪਾਸ ਕੀਤੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਸਾਹਿਬ, ਇੱਕ ਅਹ, ਮਸਲਾ ਸੀਗਾ ਜਿਹੜਾ ਕਿ ਫਿਲਮਾਂ ਬਣਦੀਆਂ ਨੇ, ਸਿੱਖ ਇਤਿਹਾਸ ਦੇ ਉੱਤੇ ਬਣਦੀਆਂ, ਹੁਣ ਵੀ ਇੱਕ ਨਵੀਆਂ ਫਿਲਮਾਂ ਆਈਆਂ ਨੇ, ਉਹਨਾਂ ਦਾ ਵਿਰੋਧ ਵੀ ਹੋ ਰਿਹਾ ਹੈ। ਉਸ ਨੂੰ ਲੈ ਕੇ ਕੋਈ ਤੁਸੀਂ ਕਮੇਟੀ ਬਣਾਈ ਹੈ, ਕੋਈ ਰਿਵਿਊ ਕਮੇਟੀ, ਤਾਂ ਕਿ ਉਸ ਦੇ ਵਿੱਚ ਗੁਰਮਤਿ ਰਹਿਤ ਮਰਿਆਦਾ ਜਿਹੜੀ ਹੈ ਉਸ ਨੂੰ ਦੇਖਿਆ ਜਾਵੇ, ਫਿਰ ਹੀ ਉਸ ਨੂੰ ਰਿਲੀਜ਼ ਹੋਣ ਦਿੱਤਾ ਜਾਵੇ?
ਆਉਣ ਆਉਣ ਵਾਲੇ ਸਮੇਂ 'ਚ ਨਾ ਜੀ ਆਪਾਂ ਬੜੇ ਸੁਹਿਰਦ ਸਿੱਖ ਵਿਦਵਾਨ ਤੇ ਗੁਰਸਿੱਖਾਂ ਦੀ ਇੱਕ ਇਕੱਤਰਤਾ ਕਰਾਂਗੇ, ਉੱਥੇ ਉੱਤੇ ਮੰਥਨ ਹੋਊਗਾ ਔਰ ਲੰਬੀ ਵਿਚਾਰ ਚਰਚਾ ਤੋਂ ਬਾਅਦ ਜੋ ਵੀ ਉਹਨਾਂ ਸਾਰੇ ਗੁਰਮੁਖਾਂ ਦੇ ਸੁਝਾਅ ਹੋਣਗੇ ਉਹਨੂੰ ਫੇਰ ਅੱਗੇ ਅਕਾਲ ਤਖਤ ਸਾਹਿਬ ਤੋਂ ਆਪਾਂ ਜਾਰੀ ਕਰਾਂਗੇ। ਇਹ ਠੀਕ ਆ, ਮਸਲਾ ਗੰਭੀਰ ਆ, ਗੱਲ ਬੜੀ ਸਪਸ਼ਟ ਆ ਕਿ ਗੁਰੂ ਸਾਹਿਬ, ਗੁਰੂ ਸਾਹਿਬ ਦੇ ਸਾਹਿਬਜ਼ਾਦੇ ਜਾਂ ਜਿਹੜੇ ਸਾਡੇ ਸ਼ਹੀਦ ਸਿੰਘ ਨੇ ਗੁਰੂ ਸਾਹਿਬ ਦੇ ਸਮਕਾਲੀ, ਜਾਂ ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ, ਉਹਨਾਂ ਦਾ ਪਾਤਰ ਚਿੱਤਰਣ ਕੋਈ ਵੀ ਨਹੀਂ ਕਰ ਸਕਦਾ। ਇਹਦਾ ਬਕਾਇਦਾ ਮਤਾ ਐਸਜੀਪੀਸੀ ਦਾ ਪਹਿਲਾਂ ਦਾ ਵੀ ਇੱਕ ਪਿਆ ਹੋਇਆ। ਆਉਣ ਵਾਲੇ ਸਮੇਂ 'ਚ ਵੀ ਇਹਦੇ ਤੇ ਗੰਭੀਰ ਵਿਚਾਰ ਜਿਹੜੀ ਉਹ ਕੀਤੀ ਜਾਵੇ।
ਸਿੰਘ ਸਾਹਿਬ, ਧਰਮ ਪ੍ਰਚਾਰ ਦੀ ਤੁਸੀਂ ਗੱਲ ਕੀਤੀ, ਧਰਮ ਪਰਿਵਰਤਨ ਵੱਡੇ ਪੱਧਰ ਤੇ ਜਿਹੜਾ ਵਾ ਹੋ ਰਿਹਾ ਆ।
ਸਿੰਘ ਸਾਹਿਬ, ਤੁਸੀਂ ਤਾਂ ਕਮੇਟੀ ਬਣਾ ਦੋਗੇ?
ਪਿਛਲੇ ਦਿਨ ਤੁਸੀਂ ਰਾਜਾ ਸਾਂਸੀ ਦੇ ਪਿੰਡ ਵਿੱਚ ਵੀ ਗਏ। ਇਹ ਸਾਰਾ ਜਿਹੜੀ ਬਾਰਡਰ ਬੈਲਟ ਹੈ, ਇੱਥੇ ਵੱਡੇ ਪੱਧਰ ਤੇ ਧਰਮ ਪਰਿਵਰਤਨ ਹੋ ਰਿਹਾ। ਕਿਸ ਤਰੀਕੇ ਨਾਲ ਵੇਖਦੇ ਹੋ, ਕਿੱਡਾ ਕੁ ਵੱਡਾ ਮੁੱਦਾ?
ਦੇਖੋ, ਗੰਭੀਰ ਮਸਲਾ, ਅੱਖਾਂ ਨਹੀਂ ਬੰਦ ਕੀਤੀਆਂ ਜਾ ਸਕਦੀਆਂ। ਜਿੱਥੋਂ ਤੱਕ ਤੇ ਸਿੱਖ ਦੀ ਗੱਲ ਆ, ਸਿੱਖ ਤੇ ਜਿਹੜਾ ਵਾ ਬੰਦ ਬੰਦ ਵੀ ਕਟਾ ਲੇ, ਖੋਪਰੀ ਲੁਹਾ ਲੇ, ਉਹ ਸਿੱਖੀ ਨਹੀਂ ਛੱਡਦਾ। ਪਰ ਚਲੋ, ਜਿਨ੍ਹਾਂ ਨੂੰ ਅਜੇ ਪੂਰੀ ਸਿੱਖੀ ਦੀ ਸਮਝ ਨਹੀਂ ਹੁੰਦੀ, ਉਹ ਵਰਗਲਾਏ ਜਾਂਦੇ ਆ ਜਾਂ ਕੋਈ ਹੋਰ ਕਾਰਨ ਬਣਦੇ ਆ। ਮਸਲਾ ਗੰਭੀਰ ਆ, ਇਸੇ ਕਰਕੇ ਹੀ ਅਸੀਂ ਜਿਹੜੇ ਵਿਦੇਸ਼ਾਂ 'ਚ ਪ੍ਰਚਾਰਕ ਬਹੁਤ ਗਏ ਹੋਏ ਆ, ਉਹਨਾਂ ਨੂੰ ਕਿਹਾ ਵੀ ਸਮਝੋ ਐਮਰਜੈਂਸੀ ਆ ਹੁਣ, ਤੇ ਸਾਰੇ ਪੰਜਾਬ ਨੂੰ ਮੁੜੋ।
ਤੇ ਪੰਜਾਬ ਨੂੰ ਮੁੜ ਕੇ ਆਪਾਂ ਥੋੜਾ ਜਿਹਾ ਸੁੱਖ ਸਹੂਲਤਾਂ ਦਾ ਤਿਆਗ ਕਰਕੇ, ਵੇਖੋ, ਇਹ ਮਸਲਾ ਪ੍ਰੇਮ ਦਾ ਹੀ ਆ। ਆਪਾਂ ਹਰੇਕ ਨੂੰ ਪ੍ਰੇਮ ਦੇ ਨਾਲ ਹੀ ਸਮਝਾ ਸਕਦੇ ਹਾਂ। ਹਾਂ, ਆਪਾਂ ਉਹਨਾਂ 'ਚ ਬਹੀਏ, ਬੈਠ ਕੇ ਉਹਨਾਂ ਦੀ ਗੱਲ ਸੁਣੀਏ ਤੇ ਫਿਰ ਉਹਨਾਂ ਦੇ ਨਾਲ ਗੱਲ ਕਰੀਏ। ਮੈਂ ਗੁਰਦਾਸਪੁਰ ਦੇ ਇੱਕ ਦਿਨ ਇੱਕ ਪਿੰਡ ਦੇ ਐਵੇਂ ਹੀ ਚਲ ਗਿਆ ਸੀ। ਅਨਾਉਂਸਮੈਂਟ ਕੀਤੀ ਤੇ ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਸਾਰੀ ਸੰਗਤ ਇਕੱਠੀ ਹੋ ਗਈ। ਉੱਥੇ ਰਹਿਰਾਸ ਮੈਂ ਖੁਦ ਉਹਨਾਂ ਦੀ ਅਰਦਾਸ ਕੀਤੀ ਸੱਚੇ ਪਾਤਸ਼ਾਹ ਅੱਗੇ, ਦੇਗ ਵਰਤੀ, ਬਾਤਾਂ ਪਾਈਆਂ ਤੇ ਕਿਸੇ ਘਰ ਦੇ ਇਦਾਂ ਹੀ ਲੰਗਰ ਛਕਣ ਚੱਲ ਗਏ। ਉਹਨਾਂ ਦੇ ਪੈਰ ਹੀ ਭੁੰਜੇ ਨਹੀਂ ਲੱਗਦੇ ਵੀ ਜਥੇਦਾਰ ਸਾਹਿਬ ਪ੍ਰਸ਼ਾਦਾ ਛਕਣ ਆ ਗਏ। ਇਹ ਜਿਹੜੀ ਗੁਰ ਭਾਈ ਮੁਹਿੰਮ ਆਪਾਂ ਕਹਿ ਲਈਏ ਵੀ ਅਸੀਂ ਗੁਰ ਭਾਈ ਆ, ਇਹਦੇ ਤਹਿਤ ਆਪਾਂ ਖੁੱਲਾ ਵਿਚਰਾਂਗੇ, ਸੰਗਤ ਕੋਲ ਜਾਵਾਂਗੇ। ਜਦੋਂ ਆਪਾਂ ਵਿਚਰਾਂਗੇ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਇਹ ਜੋ ਵੀ ਚੱਲ ਰਿਹਾ ਵਾ ਧਰਮ ਪਰਿਵਰਤਨ, ਇਹ ਰੁਕ ਜੂਗਾ। ਗੁਰੂ ਸਮਰੱਥ ਹੈ, ਗੁਰੂ ਸਾਨੂੰ ਥਾਪੜਾ ਦੇ ਰਿਹਾ ਤੇ ਇਹ ਆਪਾਂ ਰੋਕਾਂਗੇ।
ਸਿੰਘ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਫਿਲਮਾਂ ਸੰਬੰਧੀ ਅਸੀਂ ਖਾਸ ਮੀਟਿੰਗ ਸਿੱਖ ਵਿਦਵਾਨਾਂ ਦੀ ਰੱਖਾਂਗੇ, ਉਹ ਤਾਂ ਸ਼੍ਰੋਮਣੀ ਕਮੇਟੀ ਪਹਿਲਾਂ ਵੀ ਫੈਸਲਾ ਕਰ ਚੁੱਕੀ ਕਿ ਨਹੀਂ ਕੀਤਾ ਜਾਣਾ ਚਾਹੀਦਾ, ਪਰ ਜਦੋਂ ਤੱਕ ਸੈਂਸਰ ਬੋਰਡ 'ਚ ਕੋਈ ਸਿੱਖ ਵਿਦਵਾਨ ਨਹੀਂ ਰੱਖਿਆ, ਸ਼ਾਮਲ ਕੀਤਾ ਜਾਂਦਾ, ਉਨੀ ਦੇਰ ਤੱਕ ਇਹ
ਦੇਖੋ, ਲੋੜ ਲੋੜ ਇਹ ਹੈਗੀ ਆ ਸਿੱਖ ਸੈਂਸਰ ਬੋਰਡ ਬਣੇ, ਸਿੱਖ ਸੈਂਸਰ ਬੋਰਡ ਬਣੇ, ਉਹ ਤੈਅ ਕਰੇ ਵੀ ਕੀ ਠੀਕ ਆ ਤੇ ਕੀ ਗਲਤ ਆ। ਅਸੀਂ ਆਪਣੇ ਇਤਿਹਾਸ, ਆਪਣੀਆਂ ਰਵਾਇਤਾਂ ਤੇ ਆਪਣੇ ਫਲਸਫੇ ਦਾ ਘਾਣ ਨਹੀਂ ਵੇਖ ਸਕਦੇ। ਇਹਦੇ ਲਈ ਸਿੱਖ ਸੈਂਸਰ ਬੋਰਡ, ਇਹਦੇ ਸੰਬੰਧੀ ਆਪਾਂ ਜਿਹੜੀਆਂ ਕਾਰਵਾਈਆਂ ਅੱਗੇ ਪਾਵਾਂਗੇ।
ਸਿੱਖ ਸੈਂਸਰ ਬੋਰਡ ਕਿਸ ਤਰ੍ਹਾਂ ਬਣ ਸਕਦਾ ਹੈ ਜੀ? ਨਾਨਕ ਸ਼ਾਹ ਫਕੀਰ ਇੱਕ ਫਿਲਮ ਬਣੀ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਉਹਨੂੰ ਮਾਨਤਾ ਦੇ ਦਿੱਤੀ ਗਈ। ਜਦੋਂ ਰਿਲੀਜ਼ ਹੋਣ ਦਾ ਟਾਈਮ ਹੋਇਆ ਤੇ ਮਾਨਤਾ ਹੀ ਰੱਦ ਕਰ ਦਿੱਤੀ। ਉਹਦੇ ਚ ਕਿੰਨੇ ਕੁ ਸਿਆਣੇ ਬੰਦੇ ਆਪਾਂ ਭਰਤੀ ਕਰ ਲਾਂਗੇ, ਕਿੱਥੋਂ ਲੈ ਆਵਾਂਗੇ ਸੈਂਸਰ ਬੋਰਡ?
ਦੇਖੋ- ਦੇਖੋ ਸਰਦਾਰ ਜੀ, ਗੱਲ ਇਹ ਆ, ਪਿੱਛੇ ਜੋ ਹੋ ਗਿਆ ਉਹ ਤੇ ਲੰਘਿਆ ਸਮਾਂ ਤੇ ਕੋਈ ਵਾਪਸ ਨਹੀਂ ਲਿਆ ਸਕਦਾ, ਇਹ ਰੱਬ ਦਾ ਅਸੂਲ ਆ। ਪਰ ਆਪਾਂ ਅੱਗੇ ਤੋਂ ਕੁਝ ਕਰ ਸਕਦੇ ਹਾਂ, ਉਹ ਜ਼ਰੂਰੀ ਆ। ਇਹ ਬਹੁਤ ਵੱਡੀ ਦਿੱਕਤ ਹੈਗੀ ਆ ਤੁਹਾਡਾ, ਤਾਂ ਹੀ ਇਹ ਸਵਾਲ ਆਇਆ ਔਰ ਵਾਜਬ ਸਵਾਲ ਆ ਤੁਹਾਡਾ। ਇਹਦੇ ਤੇ ਕੁਝ ਨਾ ਕੁਝ ਹੋਊਗਾ।
ਪਰ ਸਿੰਘ ਸਾਹਿਬ, ਜੇ ਕਿ ਭਾਰਤ ਭਾਰਤ ਦਾ ਜਿਹੜਾ ਸੈਂਸਰ ਬੋਰਡ ਹੈ ਉਹ ਨਹੀਂ ਮੰਨੇਗਾ ਕਿ ਜਿਸ ਤਰ੍ਹਾਂ ਪਹਿਲਾਂ ਮੰਗ ਕਰ ਚੁੱਕਿਆ ਐਸਜੀਪੀਸੀ, ਤੇ ਫਿਰ ਆਪਾਂ ਕਿਸ ਤਰ੍ਹਾਂ ਸੈਂਸਰ ਬੋਰਡ, ਸਿੱਖ ਸੈਂਸਰ ਬੋਰਡ ਕਿਸ ਤਰ੍ਹਾਂ ਕੰਮ ਕਰੇਗਾ?
ਕੰਮ ਕਰੂਗਾ ਜੀ। ਦੇਖੋ, ਅਸੀਂ ਇਸ ਦੇਸ਼ ਦੇ ਸ਼ਹਿਰੀ ਹਾਂ, ਸਾਡੇ ਬਹੁਤ ਸਾਰੇ ਰਾਈਟ ਆ। ਕਿਸੇ ਵੀ ਬੋਰਡ ਨੂੰ ਇਹ ਅਧਿਕਾਰ ਨਹੀਂ ਦਿੱਤਾ ਜਾ ਸਕਦਾ ਕਿ ਉਹ ਸਾਡੇ ਗੁਰੂ ਸਾਹਿਬ ਜਾਂ ਜਿਹੜੇ ਸਾਡੇ ਸ਼ਹੀਦ ਨੇ ਉਹਨਾਂ ਦੇ ਕੋਈ ਇਤਿਹਾਸ ਦੇ ਨਾਲ ਖਿਲਵਾੜ ਕਰੇ ਜਾਂ ਉਹਨਾਂ ਦਾ ਪਾਤਰ ਚਿੱਤਰਨ ਕਰੇ। ਸਿੱਖ ਇਹ ਸਹਿਣ ਹੀ ਨਹੀਂ ਕਰਦਾ ਹੈਗਾ। ਕੋਈ ਗੱਲ ਨਹੀਂ, ਆਪਾਂ ਤਾਲਮੇਲ ਕਰਾਂਗੇ। ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਕੁਛ ਕਵਾਂਗੇ, ਕੁਛ ਸੁਣਾਂਗੇ, ਉਹ ਵੀ ਸਾਡੀ ਸੁਣਨਗੇ, ਬੰਦੇ ਹੀ ਆ, ਫਿਰ ਕਿਹੜੀ ਗੱਲ ਆ?
ਇਤਿਹਾਸ ਦੇ ਨਾਲ ਜੁੜਨ ਦੇ ਲਈ ਸਿੱਖ ਵਿੱਦਿਅਕ ਬੋਰਡ ਜਿਹੜਾ ਉਹ ਗਠਿਤ ਕੀਤਾ ਜਾਏਗਾ। ਬੜੇ ਤਰ੍ਹਾਂ ਦੀਆਂ ਚਰਚਾਵਾਂ ਨੇ, ਕੀਤਾ ਜਾਏਗਾ ਜੀ, ਹੋਏਗਾ ਜੀ, ਕਮੇਟੀਆਂ ਬਣਨਗੀਆਂ, ਕਦੋਂ ਸ਼ੁਰੂ ਹੋਏਗਾ?
ਇਹਦੇ ਤੇ ਆਉਣ ਵਾਲੇ ਸਮੇਂ 'ਚ ਚਰਚਾ ਕੀਤੀ ਜਾਵੇ।
ਸਿੰਘ ਸਾਹਿਬ, ਦੋ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਵੱਲੋਂ ਜਿਹੜੇ ਵੱਡੇ ਫੈਸਲੇ ਕੀਤੇ ਗਏ ਸੀ ਅਕਾਲੀ ਦਲ ਦੇ ਜਿਹੜੀ ਆ ਗਲਤੀਆਂ ਬਾਰੇ ਉਹਨਾਂ ਨੂੰ ਸਜ਼ਾਵਾਂ।
ਵੀ ਲੱਗੀਆਂ, ਧਾਰਮਿਕ
ਪੈ ਰਿਹਾ ਨਾ।
ਹਾਂਜੀ,
ਸੰਸਥਾਵਾਂ ਵੀ ਲੱਗੀਆਂ ਔਰ ਅਕਾਲੀ ਦਲ ਦੇ ਵਿੱਚ ਏਕਤਾ ਵਾਸਤੇ ਯਤਨ ਵੀ ਹੋਏ, ਪਰ ਅੱਜ ਅਕਾਲੀ ਦਲ ਦੇ ਵੱਖ-ਵੱਖ ਧੜੇ ਵੱਖ-ਵੱਖ ਭਰਤੀ ਕਰ ਰਹੇ ਆ ਜੀ। ਇਹਦੇ ਬਾਰੇ ਅਕਾਲ ਤਖ਼ਤ ਸਾਹਿਬ ਦਾ ਕੀ ਆਦੇਸ਼ ਹੈ?
ਆਦੇਸ਼ ਏਕਤਾ ਦਾ ਉਹ ਤੇ ਨਿਕਲਿਆ ਹੋਇਆ ਜੀ। ਆਪਾਂ ਤੇ ਅੱਜ ਵੀ ਕਹਿੰਦੇ ਆ, ਮੈਂ ਵਿਸਾਖੀ ਦਾ ਜਦੋਂ ਸੰਦੇਸ਼ ਦਿੱਤਾ ਉਹਦੇ ਵਿੱਚ ਤੇ ਦੁਨੀਆ ਭਰ ਦੇ ਸਿੱਖਾਂ ਨੂੰ ਇੱਕ ਪਰਿਵਾਰ ਸਾਡੇ ਪਾਤਸ਼ਾਹ ਨੇ ਕਿਹਾ, ਤੇ ਜਦੋਂ ਪਾਤਸ਼ਾਹ ਨੇ ਕਿਹਾ ਤੇ ਫਿਰ ਰਾਜਨੀਤਿਕ ਧਿਰਾਂ ਵੀ ਉਹਦੇ ਵਿੱਚ ਹੀ ਆਉਂਦੀਆਂ। ਇਹੋ ਹੀ ਸੰਦੇਸ਼ ਆ ਵੀ ਇਕੱਠੇ ਹੋਣਾ ਚਾਹੀਦਾ, ਪੰਥ ਤੇ ਪੰਜਾਬ ਦੇ ਵੱਡੇ ਹਿੱਤਾਂ ਲਈ ਇਕੱਠੇ ਹੋਣਾ ਚਾਹੀਦਾ ਵਾ। ਇਹ ਫਸੀਲ ਤੋਂ ਹੀ ਉਦਣ ਆਦੇਸ਼ ਹੋਇਆ ਤੇ ਉਹ ਅੱਜ ਕਾਇਮ ਆ।
ਸਿੰਘ ਸਾਹਿਬ, ਇਹ ਵੀ ਕਿਹਾ ਜਾ ਰਿਹਾ ਸੀ ਅੱਜ ਬੜੀ ਅ, ਛੇਤੀ ਦੇ ਵਿੱਚ, ਕੱਲ੍ਹ ਦੇ ਵਿੱਚ ਜੀ ਜਿਹੜੀ ਹੈ ਮੀਟਿੰਗ ਬੁਲਾ ਲਈ ਗਈ ਹੈ। ਉੱਧਰੋਂ ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਵੀ ਐਗਜ਼ੈਕਟਿਵ ਦੀ ਮੀਟਿੰਗ ਹੈ ਤੇ ਉਹਨੂੰ ਵੀ ਉਹਨੂੰ ਜੋੜ ਕੇ ਦੇਖਿਆ ਜਾ ਰਿਹਾ ਸੀ, ਪਰ ਇੰਨੀ ਕਾਹਲੀ ਚ ਕਿਉਂਕਿ ਹਾਲੇ ਦਿਨ ਪਏ ਸੀਗੇ ਵਿਸਾਖੀ ਦੇ ਵਿੱਚ, ਇਹਨੂੰ ਥੋੜਾ ਜਿਹਾ ਥੋੜਾ ਜਿਹਾ।
ਮੈਨੂੰ ਨਹੀਂ ਪਤਾ ਉਹਦਾ। ਦੇਖੋ ਸਿੰਘ ਸਾਹਿਬ, ਮੇਰੇ ਕੋਲ ਦੋ ਤਖਤਾਂ ਦੀ ਸੇਵਾਦਾਰੀ ਆ। ਅਨੰਦਪੁਰ ਸਾਹਿਬ ਪ੍ਰੋਗਰਾਮ ਸ਼ੁਰੂ ਹੋ ਚੁੱਕੇ, ਵੱਡੀ ਗਿਣਤੀ 'ਚ ਸੰਗਤ ਆ ਰਹੀ ਆ। ਸੰਗਤ ਨੂੰ ਮਿਲਣਾ ਉੱਥੋਂ ਦੇ ਜਥੇਦਾਰ ਸਾਹਿਬ ਦਾ ਪਹਿਲਾ ਤੇ ਅਹਿਮ ਫਰਜ਼ ਆ। ਉਹਦੇ ਤੋਂ ਬਾਅਦ ਸਮਾਂ ਹੀ ਨਹੀਂ ਲੱਗਣਾ। ਇਸ ਕਰਕੇ ਵੇਖੋ ਸਿੱਖ ਕਿਹੜਾ ਕੋਈ ਇਹ 'ਚ ਯਕੀਨ ਕਰਦਾ ਵੀ ਕਿਸੇ ਨੂੰ ਪੁੱਛ ਕੇ ਤਰੀਕ ਰੱਖਣੀ ਆ। ਜਿੱਦਣ ਗੁਰੂ ਦਾ ਹੁਕਮ ਹੁੰਦਾ ਆਪਾਂ ਰੱਖ ਦਿੰਨੇ ਤੇ ਰੱਖਤੀ। ਇਹਦੇ 'ਚ ਇਹਦੇ 'ਚ ਤਾਂ ਕੋਈ ਗੱਲ ਹੀ ਨਹੀਂ ਆ। ਕੱਲ ਕਿਹਾ ਸੀ, ਅੱਜ ਆ ਗਈ ਆ।
ਸਿੰਘ ਸਾਹਿਬ, ਧਰਮ ਪਰਿਵਰਤਨ ਦੇ ਮਸਲੇ ਤੇ ਜੋ ਸਾਡੀਆਂ ਸੰਸਥਾਵਾਂ ਵੱਡੇ ਤੌਰ ਤੇ ਯਤਨ ਕਰਨ ਦੀ ਕੋਸ਼ਿਸ਼ ਕਰਦੀਆਂ, ਪਰ ਹੋ ਨਹੀਂ ਰਹੇ, ਜਿਹੜਾ ਲਾਲਚ ਵਸ ਹੋ ਕੇ ਉੱਧਰ ਜਾਇਆ ਜਾ ਰਿਹਾ, ਕੀ ਉਸ ਨੂੰ ਕਿਸੇ ਖੜੋਤ ਆਊਗੀ ਸਿੱਖ ਸੰਸਥਾਵਾਂ?
ਬਿਲਕੁਲ ਆਊਗੀ ਜੀ। ਸੱਚੇ ਪਾਤਸ਼ਾਹ ਦੇ ਨਾ ਬਾਣੀ ਦੇ ਵਿੱਚ ਬਚਨ ਆ, ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦਾ ਥਾਪੜਾ ਲੈ ਕੇ ਜ਼ਮੀਨ ਤੇ ਜਾਵਾਂਗੇ ਤੇ ਗੁਰੂ ਦੇ ਥਾਪੜੇ ਦੇ ਸਦਕਾ ਸੱਚੇ ਪਾਤਸ਼ਾਹ ਅੱਗੇ ਨਿਵ ਕੇ ਆਪਾਂ ਆਖਦੇ ਆ, ਇਹਨੂੰ ਖੜੋਤ ਆਊਗੀ, ਇਹਨੂੰ ਰੋਕ ਲੱਗੂਗੀ।
ਤੂੰ ਪਿੱਛੇ ਹੋ ਯਾਰ ਥੋੜਾ ਪਿੱਛੇ ਹੋ ਥੋੜਾ ਮਾੜਾ ਜਿਹਾ। ਯਾਰ ਪੱਗ ਆ।
ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਤੇ।
ਧੰਨਵਾਦ ਜੀ।
ਸਾਹਿਬ ਸਿੰਘ ਸਾਹਿਬ, ਇੱਕ ਸਤਾਈ ਤਰੀਕ ਨੂੰ ਬੜਾ ਮਾੜਾ ਇੱਕ ਗੇ ਪਰੇਡ ਜਿਹਨੂੰ ਆਪਾਂ ਕਹਿੰਦੇ ਹਾਂ ਹੋਣ ਵਾਲੀ ਸੀ, ਇਹਨੂੰ ਪੰਜਾਬ ਦਾ ਅੰਮ੍ਰਿਤਸਰ ਗੁਰੂ ਨਗਰੀ ਕਿਉਂ ਚੁਣਿਆ ਗਿਆ, ਭਾਵੇਂ ਉਹ ਅ, ਪ੍ਰਬੰਧਕਾਂ ਵੱਲੋਂ ਫਿਲਹਾਲ ਉਹਨੂੰ ਰੋਕ ਦਿੱਤਾ
ਸਿੰਘ ਸਾਹਿਬ, ਦੁਨੀਆ ਭਰ।
ਦੇਖੋ ਮੇਰੀ ਮੇਰੀ ਗੱਲ ਸੁਣੋ, ਇਹ ਵਿਸ਼ਾ ਵਾ ਜੀਵਨ ਜਾਚ ਨਾਲ ਸੰਬੰਧਿਤ।
ਗਿਆ?
ਆਉਣ ਵਾਲੇ ਸਮੇਂ 'ਚ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਛਤਰ ਛਾਇਆ 'ਚ ਗੁਰਸਿੱਖ ਵਿਦਵਾਨਾਂ, ਗੁਰਮੁਖਾਂ, ਗੁਰਸਿੱਖਾਂ ਉਹਨਾਂ ਦਾ ਇੱਕ ਇਕੱਠ ਸੱਦਿਆ ਜਾਊ, ਇਹਦੇ ਤੇ ਚਰਚਾ ਕੀਤੀ ਜਾਊ ਔਰ ਚਰਚਾ ਤੋਂ ਬਾਅਦ ਇਹਦੇ ਤੇ ਜੋ ਫੈਸਲਾ ਹੋਊਗਾ ਸੰਗਤ ਨੂੰ ਦੱਸਿਆ ਜਾਊ। ਭਾਵੇਂ ਕਿ ਮੈਂ ਇਸ ਗੱਲ ਨਾਲ ਸਹਿਮਤ ਹਾਂ, ਅੰਮ੍ਰਿਤਸਰ ਦੇ ਵਿੱਚ ਇਹੋ ਜਿਹੇ ਪ੍ਰੋਗਰਾਮ ਨਹੀਂ ਹੋਣੇ ਚਾਹੀਦੇ, ਖਾਸ ਕਰਕੇ ਵਿਸਾਖੀ ਆ ਗਈ, ਖਾਲਸੇ ਦਾ ਸਾਜਨਾ ਦਿਹਾੜਾ, ਤੋ ਜਿਹੜੇ ਕੋਈ ਪ੍ਰਬੰਧਕ ਵੀ ਆ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਇਹ ਨਾ ਕਰੀਏ। ਬਾਕੀ ਵੇਖੋ, ਕੁਦਰਤ ਨੇ ਬੰਦਾ ਬਣਾਇਆ ਵਾ, ਜਨਾਨੀ ਬਣਾਈ ਆ, ਤੇ ਜੇ ਵਿਚਾਰੇ ਮਹੰਤ ਵੀ ਰੱਬ ਹੀ ਪੈਦਾ ਕਰਦਾ, ਚੌਥੀ ਕੈਟਾਗਰੀ ਰੱਬ ਨੇ ਨਹੀਂ ਪੈਦਾ ਕੀਤੀ। ਗੱਲ ਸਪਸ਼ਟ ਆ। ਹਾਂ, ਇਹਦੇ ਸੰਬੰਧੀ ਕੀ ਹੋਣਾ, ਜੀਵਨ ਜਾਚ ਨਾਲ ਸੰਬੰਧਿਤ ਮਸਲਾ ਵਾ, ਉਹ ਆਪਾਂ ਇਕੱਤਰਤਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।